ਮਾ ਮੋਲੇ ਸੈਕ ਨੌਾਈ ਤੇ ਭਗਵਾ ਪਰੋੜ ਤੇ ਨਾਗਰੇ ਕਿਰਾਏ ਤੇ ਰਹਿੰਦੇ ਸੀ ਕੀ ਹੋਇਆ ਸੀ ਗੱਲ ਕਿੰਨੇ ਕ ਵਜੇ ਦੀ ਘਟਨਾ ਘਟਨਾ ਇਹ ਹੈ ਕਿ ਮਤਲਬ ਰੋਟੀ ਖਾ ਕੇ 8:00 8:00 ਵਜੇ ਆ ਜੀ ਪੈ ਗਏ ਸੀ ਮੈਂ ਪਏ ਵੀ ਨਹੀਂ ਸੀਗੇ ਮਤਲਬ ਸੇਕਦੇ ਸੀਗੇ ਤੇ ਮੁੰਡਾ ਮੇਰਾ ਖੇਡਦਾ ਸੀਗਾ ਖੇਡਦਾ ਖੇਡਦਾ ਉਹ ਕਹਿੰਦਾ ਵੀ ਪਪਾ ਮੈਨੂੰ ਜੋਰ ਲਾਉਣ ਲੱਗ ਗਿਆ ਚੱਲ ਘਰ ਵਾਲਿਆਂ ਜਾਂ ਦੁੱਧ ਮੰਗਦਾ ਉਹ ਵੀ ਚੱਲ ਦੁੱਧ ਹੀ ਪੀਲਾਣੀ ਸੌਣ ਦਾ ਟਾਈਮ ਦਾ ਉਹ ਦੁੱਧ ਪੀਣੇ ਪੈ ਲੈਟਰਿੰਗ ਕਰ ਲਈ ਤੇ ਜੋਰ ਨਾਲ ਕਾਥਾ ਸੀਗਾ ਵੀ ਚੱਲ ਵੀ ਤੇ ਅੱਗੇ ਵੀ ਇਹ ਕਾਬਜ ਹੋ ਜਾਂਦੀ ਇਹਨੂੰ ਤਾਂ ਕਰਕੇ ਮੱਕੀ ਰੋਟੀ ਨਾਲ ਜਿੱਗੀ ਵੇਰ ਕੀ ਬਾਤ ਤਾਂ ਹੋ ਗਈ ਹੋਵੇ ਚੱਲ ਉਹ ਹੋੜੇ ਕੁੱਤ ਵੀ ਕਾਇਕਾ ਹਾਇ ਫੈਲਦਾ ਉਹਦੇ ਦੰਦ ਜੇ ਦੱਬਣ ਲੱਗ ਗਿਆ ਆਪਣੇ ਜਾਨ ਨੂੰ ਘਰ ਆ ਜਿੱਗੀ ਮੈਂ ਫੋਨ ਚੱਕ ਕੇ ਜਾਨ ਨੂੰ ਫੋਨ ਕਰਕੇ ਹਟਿਆ ਜਾਨ ਨੂੰ ਮੇਰੇ ਕੋਲ ਉਹਨੂੰ ਜੇਰ ਨੂੰ ਹੱਥ ਪਾਉਣ ਲੱਗਾ ਜਾਨ ਨੂੰ ਮੈਂ ਵੀ ਡੇ ਗਿਆ ਉੱਥੇ ਇਹ ਕਾਰਨ ਕੀ ਬਣਿਆ ਤੁਹਾਡਾ ਜਿਹੜਾ ਇਹ ਸੀਗਾ ਕਿ ਤੁਮ ਉਹਦੇ ਅੰਦਰ ਉਹ ਆਣੀ ਸੀ ਵਾ ਗਿੱਟੀ ਚਾਲਦੀ ਸੀ ਨਾ ਕਿ ਤੂੰ ਮਤਲਬ ਸੇਕ ਜਿਆਦਾ ਅੰਦਰ ਇਕੱਠਾ ਹੋ ਗਿਆ ਸਾਰੇ ਕੋਈ ਕੋਈ ਦਰਵਾਜ਼ਾ ਨਹੀਂ ਖੁੱਲਾ ਸੀ ਗਿੱਟੀ ਨਾਲ ਸੇਕ ਰਹੇ ਸੀਗੇ ਹਾਂਜੀ ਗਿੱਟੀ ਨਾਲ ਸੇਕ ਰਹੇ ਸੀਗੇ ਕੁੰਡੇ ਵਗੈਰਾ ਲੱਗੇ ਹੋਏ ਸੀ ਕੁੰਡੇ ਵਗੈਰਾ ਲੱਗੇ ਸੀਗੇ ਉਹਦੇ ਕਾਰਨ ਤੁਹਾਨੂੰ ਗੈਸ ਚੜ ਗਈ ਉਹਦਾ ਗੈਸ ਚੜ ਗਈ ਜਦ ਤੁਹਾਡੇ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਆਈਆ ਪੁਲਿਸ ਨੇ ਆ ਕੇ ਕੁੰਡਾ ਤੋੜਿਆ ਕੀ ਨੇ ਤੋੜਿਆ ਕੁੰਡਾ ਹੀ ਮਤਲਬ ਤੋੜਿਆ ਜੀ ਜੋ ਸਾਨੂੰ ਕਿਸੇ ਨੂੰ ਪਤਾ ਲੱਗਿਆ ਵੀ ਮੈਨੂੰ ਤਾਂ ਉਲਟੀਆਂ ਕਰਦੀ ਬੈ ਕੇ ਆਏ ਨੇ ਮੇਰੇ ਲੱਬੜਿਆ ਸਾਰਾ ਕੱਪੜੇ ਤੇ ਮੈਨੇ ਜੇ ਦੇਖਿਆ ਵੀ ਹਾਂ ਮੇਰਾ ਮੁੰਡਾ ਨਾ ਚੱਕਿਆ ਆਇਆ ਮੈਂ ਉਹਨੂੰ ਪੁੱਛਿਆ ਮੁੰਡਾ ਮੇਰਾ ਕੀ ਕਹਾਂ ਠੀਕ ਆ ਮੁੰਡਾ ਜੀ ਜਦੋਂ ਇੱਥੇ ਆ ਕੇ ਮੌਕੇ ਦਾ ਮਤਲਬ ਜਿਹਦੇ ਉੱਤੇ 32ਵਾਂ ਸੀ ਵਾਪਸ ਆਇਆ ਜਦੋਂ ਪਤਾ ਲੱਗਿਆ ਮੁੰਡਾ ਹੀ ਪੂਰਾ ਹੋ ਗਈ ਗੁਰਮੁਖ ਸਿੰਘ ਜੀ ਕਿੱਥੇ ਰਹਿਣ ਵਾਲੇ ਆ ਸਮਰਾਲਾ ਜੀ ਭਗਵਾਨਪੁਰਾ ਰੋਡ ਤੇ ਰਹਿੰਦੇ ਆ ਜੀ ਕੀ ਘਟਨਾ ਹੋਈ ਸੀ ਜਿਹੜੀ ਹੋਈ ਹੈ ਇਹ ਕੱਲ ਰਾਤੀ ਜੀ ਮੇਰੇ ਬ੍ਰਦਰ ਆਉਣ ਹੀ ਨਾ ਰੋਟੀ ਮੇਰਾ ਖਾ ਕੇ ਮਤਲਬ ਕੋੜਾ ਅੰਗਿੱਟੀ ਸੇਕਦੇ ਠੀਕੇ ਉਹ ਸੇਕਦੇ ਸੇਕਦੇ ਕਮਰੇ ਚ ਲਿਆਏ ਤੇ ਉਹ ਕੁ ਵਕਤ ਬਾਅਦ ਮਤਲਬ ਇਹਨਾਂ ਨੇ ਦਰਵਾਜ਼ਾ ਵੀ ਬੰਦ ਕਰ ਲਿਆ ਦਰਵਾਜ਼ਾ ਬੰਦ ਕਰਨ ਤੋਂ ਬਾਅਦ ਕਿ ਉਸ ਟਾਈਮ ਬਾਅਦ ਨਾ ਮਤਲਬ ਕਾਫੀ ਟਾਈਮ ਬਾਅਦ ਉਹ ਮੁੰਡਾ ਥੋੜਾ ਜਿਹਾ ਅਫਸੈਟ ਜਾ ਮਤਲਬ ਹੋ ਗਿਆ ਤੇ ਲੱਗਿਆ ਵੀ ਉਹਨੂੰ ਅੱਗੇ ਵੀ ਆ ਕਦੇ ਲੈਟਰਿੰਗ ਆ ਰਹੀ ਯਾਰ ਤੇ ਭਾਈ ਦੀ ਵਾਈਫ ਨੂੰ ਤੇ ਲਿਆਦਾ ਉਹਨੇ ਮਤਲਬ ਮਤਲਬ ਇੱਕ ਮਤਲਬ ਉੱਠਣ ਲੱਗੀ ਇੱਕੋ ਲੱਗਤ ਉਹ गिर ਗਈ ਇਹ ਭੱਜ ਕੇ ਇਹਨੇ ਮੋਬਾਈਲ ਚੱਕ ਕੇ ਫੋਨ ਕੀਤਾ ਦਰਵਾਜ਼ਾ ਖੋਲਣ ਲੱਗਿਆ ਜੀ ਇਹ ਵੀ गिर ਗਿਆ ਉਹ ਬੱਚਾ ਪਤਾ ਨਹੀਂ ਵੀ ਮਤਲਬ ਜਦ ਗਿਰਿਆ ਕਿੰਨੇ ਕ ਟਾਈਮ ਬਾਅਦ ਗਿਰਿਆ ਜਾਂ ਕੋਈ ਉਹ ਕਹਿ ਨਹੀਂ ਸਕਦੇ ਜੀ ਇਹ ਮੌਕੇ ਤੇ ਤੁਸੀਂ ਪਹੁੰਚੇ ਤਾਂ ਕੀ ਦੇਖਿਆ ਜੀ ਦਾ ਮੌਕੇ ਤੇ ਪਹੁੰਚ ਗਏ ਇਹ ਦੇਖਿਆ ਜੀ ਕਿ ਅਸੀਂ ਮਤਲਬ ਮੈਂ ਤਾਂ ਜਦ ਪਹੁੰਚਿਆ ਜੀ ਬਾਹਰੇ ਥੀਆ ਮੈਂ ਗੇਟ ਤੋਂ ਇੱਥੋਂ ਮੈਨੂੰ ਫੋਨ ਆ ਗਿਆ ਉਹਨਾਂ ਦਾ ਤੇ ਇਦਾਂ ਇਦਾਂ ਕਰਕੇ ਤੁਹਾਡੇ ਭਰਾ ਤੇ ਤੁਹਾਡੀ ਬੱਚਾ ਟਵਾਟਾ ਉੱਡਦੇ ਨਹੀਂ ਬੇਤਨੇ ਜਾਣੇ ਪੇ ਸਾਨੂੰ ਪਤਾ ਨਹੀਂ ਵੀ ਉਹਨਾਂ ਨੇ ਕੋਈ ਖਾਦਾ ਤੀਗਾ ਵੀ ਹੁਣ ਅ ਮਤਲਬ ਢਾਵਾ ਡੋਲ ਹੋਏ ਪਏ ਨੇ ਵੀ ਤੁਸੀਂ ਫਟਾਫਟ ਆ ਜਾਓ ਬੱਚਾ ਰੋਡਾ ਹਿਲਚੋਲ ਨਹੀਂ ਕਰਦਾ ਹੈਗਾ ਮੈਂ ਮੰਨ ਲਓ ਤਿੰਨ ਚਾਰ ਮਿੰਟ ਚ ਵੱਧ ਤੋਂ ਵੱਧ ਗੱਡੀ ਮੇਰੀ ਬਾਹਰੇ ਖੜੀ ଥିਗੀ ਤੇ ਅੰਦਰ ਲਾਉਣ ਲੱਗਿਆ ਤੀਗਾ ਇੱਕ ਨੇ ਮੈਂ ਨਾਗ ਰਿਆਂਗੇ ਆ ਪਿੰਡ ਜਾਂਦੇ ਸਾਰ ਕੀ ਦੇਦਾਂ ਵੀ ਉੱਤੇ ਪੁਲਿਸ ਪਾਰਟੀ ਖੜੀ ਆ ਤੇ ਪਿੰਡ ਵਾਲੇ ਇਕੱਠੇ ਹੋਏ ਖੜੇ ਸੀਗੇ ਮੈਂ ਕਿਹਾ ਜੀ ਵੀ ਕਿੱਥੇ ਨੇ ਕਹਿੰਦਾ ਵੀ ਇਹ ਗੱਡੀ 'ਚ ਨੇ ਮਾਹੀ ਚਲੋ ਬੜਾ ਫੜ ਤੇ ਉੱਥੋਂ ਪੋਰਸ ਪਾਰਟੀ ਖੜੀ ਸੀ ਤੇ ਜਾਨ ਨੂੰ ਮੈਂ ਮਤਲਬ ਨੰਗੇ ਅਸੀਂ ਉੱਥੋਂ ਹਸਪਤਾਲ ਆ ਕੇ ਹਸਪਤਾਲ ਆ ਕੇ ਇੱਥੇ ਟ੍ਰੀਟਮੈਂਟ ਕਰਾਇਆ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸਹੀ ਨਹੀਂ ਲੱਗਿਆ ਉਹਨਾਂ ਨੇ ਗਾਂਹ ਰੈਫਰ ਕਰਤਾ ਜੀ ਬੱਚਾ ਕਿੰਨੀ ਦੇਰ ਦਾ ਸੀ ਜੀ ਬੱਚਾ ਜੀ ਕਿਤੇ ਡੈਥ ਹੋ ਗਈ ਉਹਦੀ ਹਾਂ ਜੀ ਉਹ ਬੱਚੇ ਦੀ ਮੌਤ ਦੀ ਸੁਣਿਆ ਜੀ ਉੱਥੇ ਡੈਥ ਹੋ ਗਈ ਸੀ ਇੱਥੇ ਕਾਰਨ ਕੀ ਲੱਗਦਾ ਜਿਹੜਾ ਬਸ ਕਾਰਨ ਤਾਂ ਜੀ ਇਹ ਅੰਗਠੀ ਹੋਇਆ ਜੀ ਮਤਲਬ ਕੋਲਾ ਇਹਨਾਂ ਨੇ ਨੇਰੇ ਹੀ ਵਰਤ ਲਿਆ ਜੀ ਤੇ ਜਿਹੜੇ ਜਿੰਦੇ ਖੋਲੇ ਗਏ ਨੇ ਕੁੰਡਾ ਲੱਗਿਆ ਹੋਇਆ ਸੀ ਜਦ ਪੁਲਿਸ ਉੱਥੇ ਪਹੁੰਚੀ ਕੁੰਡੇ ਅੰਦਰੋਂ ਲੱਗੇ ਹੋਏ ਠੀਕੇ ਜੀ ਪਿੰਡ ਵਾਲਿਆਂ ਨੇ ਤੇ ਕੋਠੀ ਜਿਹੜਾ ਮਾਲਕ ਤੀਗਾ ਉਹਨੇ ਤੋੜੇ ਨਹੀਂ ਜੀ ਆਪ ਆ ਕੇ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਉਹਨਾਂ ਨੇ ਪਹਿਲਾਂ ਦੇਖਿਆ ਸ਼ੀਸ਼ੇ ਦੇ ਵਿੱਚ ਜਦੋਂ ਨੇ ਫੋਨ ਕੀਤਾ ਵੀ ਮੇਰਾ ਮੁੰਡਾ ਟੱਲਾ ਹੋ ਗਿਆ ਇਹਨੇ ਇਹ ਨਹੀਂ ਦੱਸਿਆ ਵੀ ਮੈਮੀ ਮਤਲਬ ਹੋ ਗਿਆ ਜਾਨੂੰ ਤੇ ਜਾਂ ਮੁੰਡਾ ਉਹ ਜਾ ਕੇ ਉਹਨਾਂ ਨੇ ਆ ਕੇ ਦੇਖਿਆ ਪਹਿਨਾ ਤੇ ਉਹਨਾਂ ਨੇ ਦੇਖਿਆ ਵੀ ਕੋਈ ਹੈ ਨਹੀਂਗਾ ਫਿਰ ਕੋਠੇ ਦੇ ਗਵਾਂਡੀਆਂ ਨੇ ਪੌੜੀ ਚ ਮੰਗ ਕੇ ਚੜ੍ਹ ਕੇ ਗੇਜਾ ਜਦੋਂ ਨੇ ਦੇਖਿਆ ਵੀ ਇਹ ਤਿੰਨੇ ਜਾਨੇ ਫਰਸ਼ ਤੇ ਗਿਰੇ ਪਏ ਨੇ ਜਦ ਇਹਨੂੰ ਮਤਲਬ ਦਰਵਾਜ਼ਾ ਤੋੜ ਕੇ ਥਾਲੇ ਆ ਇਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਦੀਗੀ ਨਾ ਇਹ ਮੇਰੇ ਭਰਾ ਨੂੰ ਨਾ ਇਹਦੀ ਵਾਈਫ ਨੂੰ ਬੱਚਾ ਦਾ ਵਿਚਾਰਾ ਜੰਮ ਹੀ ਕੋਈ ਹਿਲਚਲ ਕਰ ਰਹੀ ਨਹੀਂ ਰਹਾ ਠੀਕਾ ਜੀ ਹੁਣ ਠੀਕ ਨੇ ਇਹ ਦੋਨੇ ਮੀਆਂ ਬੀਵੀ ਠੀਕ ਨੇ ਤੁਹਾਡਾ ਭਾਈ ਤੇ ਪੁੱਤ ਹੈ ਹਾਂਜੀ ਇਹ ਠੀਕ ਨੇ ਜੀ ਜਿੰਨਾ ਆ ਅਮੋਲਕ ਸਿੰਘ ਤੇ ਉਹਦੀ ਪਤਨੀ ਸੀਗੀ ਸੁਮਨਪ੍ਰੀਤ ਉਹਨਾਂ ਨਾਲ ਉਹਨਾਂ ਦਾ ਬੱਚਾ ਸੀਗਾ 2 ਸਾਲ ਦਾ ਕਿ ਇਹਨਾਂ ਨੇ ਰਾਤ ਨੂੰ ਨਾ ਕਿਤੇ ਠੰਡ ਕਰਕੇ ਜੀਤੀ ਵਾਲ ਕੇ ਰੱਖ ਲਈ ਅੰਦਰ ਉਹ ਮੀਠੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਸਫੋਕੇਸ਼ਨ ਹੋਣ ਕਰਕੇ ਉਹ ਮਤਲਬ ਡਿੱਗ ਕੇ ਉਲਟੀਆਂ ਵਗੈਰਾ ਨੂੰ ਲੱਗੀਆਂ ਜਦੋਂ ਸਾਨੂੰ ਪਤਾ ਲੱਗਿਆ ਫਿਰ ਉਹਨਾਂ ਨੂੰ ਅਸੀਂ ਐਡਮਿਟ ਕਰਾਇਆ ਉਹ ਬੱਚੇ ਦੀ ਤਾਂ ਜਿਹੜਾ ਛੋਟਾ ਬੱਚਾ ਸੀਗਾ 2 ਸਾਲ ਦਾ ਉਹਦੀ ਤਾਂ ਡੈਥ ਹੋ ਗਈ ਆ ਦੂਜੇ ਬੰਦੇ ਬੱਤੀ ਚ ਰੈਫਰ ਕਰ ਦਿੱਤੇ ਸੀਗੇ ਲੇਕਿਨ ਹੁਣ ਉਹ ਠੀਕ ਨਹੀਂ ਇਹ ਅੰਗੀਟੀ ਨਾਲ ਬਾ ਗੈਸ ਤੇ ਬਣ ਗਈ ਹਾਂਜੀ ਹਾਂ ਉਹ ਅੰਗੀਟੀ ਜਿਹੜੀ ਗੈਸ ਸੀਗੀ ਉਹਨਾਂ ਨੇ ਨਾ ਕਮਰੇ ਦੇ ਵਿੱਚ ਕੋਈ ਐਡਜੈਕਟ ਸਪਾਈਨ ਹੈ ਨਹੀਂ ਸੀਗਾ ਉਹਦੇ ਕਰਕੇ ਉਹਨਾਂ ਦਾ ਜਿਹੜਾ ਅੰਦਰੇ ਕੁੰਡਾ ਲਾ ਲਿਆ ਗੇਟ ਲੱਗਣ ਹੋਣ ਕਰਕੇ ਅੰਦਰ ਕਾਫੀ ਅੰਗੀਟੀ ਦਾ ਜਿਹੜਾ ਕੋਲਿਆਂ ਦਾ ਉਹ ਗੈਸ ਬਣ ਗਿਆ ਮਤਲਬ ਮੌਕੇ ਤੇ ਪਹੁੰਚ ਕੇ ਦਰਵਾਜੇ ਵਗੈਰਾ ਤੋੜ ਕੇ ਕੱਢੇ ਗਏ ਬਿਲਕੁਲ ਜੀ ਮੌਕੇ ਤੇ ਜਦੋਂ ਪਹੁੰਚੇ ਭਾਵੇਂ ਲੋਕਾਂ ਦਾ ਵੀ ਘਟੋ ਗਿਆ ਸੀ ਉਹਨਾਂ ਨੇ ਨਾ ਪੌੜੀ ਲਾ ਕੇ ਕੋਠੇ ਰਾਈਂ ਅੰਦਰ ਵੜ ਕੇ ਉਹਨਾਂ ਦੇ ਦਰਵਾਜੇ ਤੋਂ ਨੇ ਤਾਂ ਜਾ ਕੇ ਉਹ ਕੁੰਡੇ ਵਗੈਰਾ ਦਰਵਾਜੇ ਤੋੜ ਕੇ ਫੇਰ ਬੰਦੇ ਬਟੇ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਮਨਸਲ ਦੀ ਖਾਸ ਰਿਪੋਰਟ